ਹੋ ਧਰਤੀ ਲੰਮੇਆਂ ਦੀ ਗੁਰਾਂ ਦੇ ਚਰਨਾਂ ਉੱਤੇ ਝੁਕ ਗਈ।
ਹੋ ਧਰਤੀ ਲੰਮੇਆਂ ਦੀ ਗੁਰਾਂ ਦੇ ਚਰਨਾਂ ਉੱਤੇ ਝੁਕ ਗਈ। ਹੋ ਧਰਤੀ ਲੰਮੇਆਂ ਦੀ ਗੁਰਾਂ ਦੇ ਚਰਨਾਂ ਉੱਤੇ ਝੁਕ ਗਈ।
ਠਰ ਕੇ ਸੀਤਲ ਹੋ ਗਈ ਮੈਂ, ਹੋ ਠਰ ਕੇ ਸੀਤਲ ਹੋ ਗਈ ਮੈਂ, ਜਿਹੜੀ ਸੀ ਚਿਰਾਂ ਦੀ ਧੁਖਦੀ।
ਹੋ ਧਰਤੀ ਲੰਮੇਆਂ ਦੀ ਗੁਰਾਂ ਦੇ ਚਰਨਾਂ ਉੱਤੇ ਝੁਕ ਗਈ। ਹਾਂ, ਧਰਤੀ ਲੰਮੇਆਂ ਦੀ ਗੁਰਾਂ ਦੇ ਚਰਨਾਂ ਉੱਤੇ ਝੁਕ ਗਈ।
ਹੋ ਧਰਤੀ ਲੰਮੇਆਂ ਦੀ, ਲੰਮੇਆਂ ਦੀ, ਲੰਮੇਆਂ ਦੀ, ਲੰਮੇਆਂ ਦੀ, ਹੋ ਧਰਤੀ ਲੰਮੇਆਂ ਦੀ ਗੁਰਾਂ ਦੇ ਚਰਨਾਂ ਉੱਤੇ ਝੁਕ ਗਈ। ਲਓ ਜੀ, ਇਹ ਧਰਤੀ ਲੰਮੇਆਂ ਦੀ, ਜਿੱਥੇ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਮੁਬਾਰਕ ਚਰਨ ਪਾਏ ਇਸ ਨਗਰ ਦੇ ਵਿੱਚ। 21 ਦਿਨ ਸਤਿਗੁਰੂ ਜੀ ਇਸ ਨਗਰ ਦੇ ਵਿੱਚ ਰਹੇ ਤੇ ਉਹ ਧਰਤੀ ਦੀ ਪੁਕਾਰ ਉਹ ਦੱਸਦੀ ਹੈ ਆਪਣੇ ਮੂੰਹੋਂ ਕਿ ਮੈਂ ਕਿਵੇਂ ਸਤਿਗੁਰਾਂ ਦੇ ਜਦੋਂ ਦੀਦਾਰ ਕੀਤੇ ਤੇ ਕਿਵੇਂ ਸਤਿਗੁਰਾਂ ਨੇ ਮੁਬਾਰਕ ਚਰਨ ਮੇਰੀ ਛਾਤੀ ਦੇ ਉੱਤੇ ਰੱਖੇ ਤੇ ਮੈਨੂੰ ਸੜਦੀ ਬਲਦੀ ਨੂੰ ਸੀਤਲ ਕਰ ਦਿੱਤਾ। ਇਹ ਪੂਰਾ ਗੀਤ ਕੁਝ ਦਿਨਾਂ ਦੇ ਵਿੱਚ ਤੁਹਾਡੇ ਸਨਮੁਖ ਪੇਸ਼ ਕਰਾਂਗੇ। ਧੰਨਵਾਦ ਜੀ।